ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ ਹਰਿ ਰਾਮ ਹਰੇ ਹਰੇ ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨ ਹਰੇ ਹਰੇ ਹਰਿ ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨਾ ਹਰੇ ਕ੍ਰਿਸ਼ਨ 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 ਹਰੇ ਹਰੇ ਹਰਿ ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨਾ ਹਰੇ ਕ੍ਰਿਸ਼ਨ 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 ਹਰੇ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਕੁਸ਼ਨਾ ਕ੍ਰਿਸ਼ਨ ਹਰੇ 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 ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ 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 ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ i'm a hard rama हरे कृष्ण हरे कृष्ण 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 हरे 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 राम हरे राम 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 हरे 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 कृष्ण हरे कृष्ण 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 हरे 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 राम हरे राम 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 हरे हरे कृष्णा हरे कृष्णा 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 हरे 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 राम हरे राम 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 हरे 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 कृष्णा हरे कृष्णा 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 हरे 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 राम हरे राम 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 हरे हरे ਹਾਰੇ ਕ੍ਰਿਸ਼ਨ ਹਾਰੇ ਕ੍ਰਿਸ਼ਨ ਤੇਸ ਨਾ ਹਾਰੇ ਹਾਰੇ ਰਾਮ ਹਾਰੇ ਰਾਮ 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 ਹਾਰੇ ਹਾਰੇ ਕ੍ਰਿਸ਼ਨ ਹਾਰੇ ਕ੍ਰਿਸ਼ਨ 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 ਹਾਰੇ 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 ਰਾਮ ਹਾਰੇ ਰਾਮ ram ram hare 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 krishna hare krishna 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 hare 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 ram ram hare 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 krishna hare krishna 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 hare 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 ram hare ਸਿ ਨਾਰੇ ਸੁਨਾਓ ਕਿਸ ਕਾ ਕਿਸ ਨਾਰੇ ਹਾਰੇ ਆਰੇ ਰਾਮ ਹਾਰੇ ਰਾਮ ਹਰਿ ਕ੍ਰਿਸ਼ਨ ਹਾਰੇ ਕ੍ਰਿਸ਼ਨ ਕ੍ਰਿਸ਼ਨ ਹਾਰੇ ਹਾਰੇ ਹਰ ਰਾਮ ਹਾਰੇ ਰਾਮ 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 ਹਰੇ ਹਾਰੇ ਹਰਿ ਕ੍ਰਿਸ਼ਨ ਹਾਰੇ ਕ੍ਰਿਸ਼ਨ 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 ਹਾਰੇ ਹਾਰੇ ਹਰ ਰਾਮ ਹਾਰੇ ਰਾਮ